ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਪੈਂਦੇ ਪਿੰਡ ਜਾਗੋਵਾਲ ਬਾਂਗਰ ਕੋਲ ਨਹਿਰ ਦੇ ਪੁਲ ਉੱਪਰੋਂ ਰੇਤਾ ਮਿੱਟੀ ਦੇ ਵੱਡੇ ਵੱਡੇ ਓਵਰਲੋਡ ਟਰਾਲੇ ਲੰਘਣ ਕਾਰਨ ਘੱਟ ਘੱਟ ਸਮਰੱਥਾ ਭਾਰ ਝੱਲਣ ਵਾਲਾ ਪੁਲ ਕਈ ਥਾਵਾਂ ਤੋਂ ਬੈਠ ਗਿਆ। ਪਿੰਡ ਜਾਗੋਵਾਲ, ਬਾਂਗਰ, ਜਾਫਲਪੁਰ ਅਤੇ ਰਾਊਵਾਲ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਪੁਲ ਦੇ ਹੋ ਰਹੇ ਨੁਕਸਾਨ ਬਾਰੇ ਜਾਣਕਾਰੀ ਦਿੱਤੀ।
ਅਸੀਂ ਰੋਜ਼ ਹੀ ਆਪਣੀਆਂ ਮੋਟਰਾਂ ਤੇ ਕੰਮ ਕਰਨ ਹੁੰਦੇ ਆ। ਸਾਨੂੰ ਪ- ਚਾਰ ਪੰਜ ਦਿਨ ਹੋ ਗਏ, ਪੁਲ ਦੀ ਇੱਕ ਸਾਈਡ ਬੈਠੀ ਵੇਖੀ ਆ।
ਕਿਹੜਾ ਪਿੰਡ ਤੁਹਾਡਾ?
ਜਾਗੋਵਾਲ ਬਾਂਗਰ, ਮਨਜੀਤ ਸਿੰਘ ਮੇਰਾ ਨਾਂ ਤੇ ਮਾਝਾ ਸੰਘਰਸ਼ ਕਮੇਟੀ ਦੇ ਮੀ- ਪਿੰਡ ਦੀ ਜਿਹੜੀ ਜਾਗੋਵਾਲ ਬਾਂਗਰ ਦੀ ਕਮੇਟੀ, ਉਹ ਤੋਂ ਮੀਤ ਪ੍ਰਧਾਨ ਆ। ਸਾਨੂੰ ਬਹੁਤ ਦਿੱਕਤ ਆ ਗਈ।
ਕੀ ਮੁਸ਼ਕਲ?
ਅੱਗੇ ਵੀ ਇੱਕ ਟੁੱਟ ਗਿਆ ਸੀ ਤੇ ਸਾਨੂੰ ਇੱਥੋਂ ਘੱਟੋ ਘੱਟ ਤੇ ਦਸ ਕਿਲੋਮੀਟਰ ਵਲ ਪਾ ਕੇ ਆਉਣਾ ਪੈਂਦਾ।
ਇੱਕ ਸਾਲ ਹੀ ਖੱਜਲ ਖੁਆਰ ਹੋਏ।
ਤਾਂ ਅਸੀਂ ਨਾਲੇ ਸਾਡੇ ਇੱਥੇ ਬੱਚਿਆਂ ਦੀਆਂ ਸਕੂਲ ਦੀਆਂ ਬੱਸਾਂ ਜਾਂਦੀਆਂ, ਘੱਟੋ ਘੱਟ ਦਸ ਸਕੂਲਾਂ 'ਚ ਬੱਚੇ ਜਾਂਦੇ ਆ, ਉਹਨਾਂ ਨੂੰ ਬਹੁਤ ਦਿੱਕਤ ਆਉਣੀ ਆ। ਹੁਣ ਵੀ ਆ ਰਹੀ ਆ, ਉਹ ਰਸਤਾ ਨਹੀਂ ਮਿਲਦਾ ਉਹਨਾਂ ਨੂੰ। ਉਹ ਘੱਟੋ ਘੱਟ ਡੇਢ ਡੇਢ ਦੋ ਦੋ ਘੰਟੇ ਬੱਸਾਂ ਲੇਟ ਜਾ ਰਹੀਆਂ ਸਕੂਲ 'ਚ। ਕੰਪਨੀ ਦਾ ਕੋਈ ਨਹੀਂ ਪਤਾ, ਕਈ ਕੰਪਨੀਆਂ ਦੇ ਆਉਂਦੇ ਨੇ, ਪਰ ਮਾਲ ਜ਼ਿਆਦਾ ਓਵਰਲੋਡ ਹੋਣ ਕਰਕੇ ਤੇ ਪੁਲ ਦੀ ਸਾਈਡ ਇੱਕ ਬਹਿ ਗਈ ਆ ਤੇ ਇਹਦਾ ਮਤਲਬ ਖਤਰਾ ਹੀ ਆ ਕਿ ਕਿਹੜੇ ਵੇਲੇ ਇਹਨੇ ਸਾਰਾ ਢੱਠ ਜਾਣਾ। ਤੇ ਮਾਲ ਵੀ ਬਹੁਤ ਅੱਸੀ ਨੱਬੇ ਟਨ ਘੱਟੋ ਘੱਟ ਮਾਲ ਪਾਉਂਦੇ ਆ।
ਇਹ ਜੀ ਸਾਨੂੰ ਤਿੰਨ ਚਾਰ ਦਿਨ ਪਹਿਲਾਂ, ਮੈਂ ਬਲਵਿੰਦਰ ਸਿੰਘ ਲੰਬੜਦਾਰ ਜਾਗੋਵਾਲ ਬਾਂਗਰ, ਮੈਂ ਆਪਣੀ ਬੰਬੀ ਤੋਂ ਆ ਰਿਹਾ ਸੀ ਤੇ ਮੈਂ ਜਿਹੜੇ ਇੱਥੋਂ ਦੀ ਲੰਘਿਆ ਤੇ ਮੈਂ ਦੇਖਿਆ ਗੌਰ ਦੇ ਨਾਲ ਤੇ ਪੁਲ ਇੱਕ ਸਾਈਡ ਤੋਂ ਬੈਠਾ ਹੋਇਆ ਸੀ। ਪੂਰੀ ਦੀ ਪੂਰੀ ਸਾਈਡ ਇਹ ਪੁਲ ਦੀ ਬੈਠ ਗਈ ਆ। ਇਹ ਪੁਲ ਅੱਜ ਤੋਂ ਕੋਈ ਚਾਲੀ ਸਾਲ ਪੁਰਾਣਾ ਬਣਿਆ ਹੋਇਆ ਹੈ। ਉਸ ਟਾਈਮ ਵੀ ਸਾਨੂੰ ਬਹੁਤ ਦਿੱਕਤਾਂ ਆਈਆਂ ਸੀ। ਸਾਨੂੰ ਦੂਜੇ ਪੁਲਾਂ ਥਾਣੀ ਜਾ ਕੇ ਆਪਣੀਆਂ ਜ਼ਮੀਨਾਂ ਨੂੰ ਵਾਹੁਣ ਵਾਹੁਣਾ ਪਿਆ ਸੀ। ਉਹ ਵੀ ਇਦਾਂ ਹੀ ਟੁੱਟ ਗਿਆ ਸੀ, ਉਹ ਵੀ ਇਦਾਂ ਬਹਿ ਗਿਆ ਸੀ, ਟੁੱਟ ਗਿਆ ਸੀ।
ਇਦਾਂ ਟੁੱਟ ਗਿਆ।
ਅੱਛਾ।
ਹਾਂਜੀ, ਭਾਰ ਨਾਲ ਹੀ ਟੁੱਟ ਗਿਆ ਸੀ ਉਹ। ਤੇ ਹੁਣ ਇਹ ਜੇ ਵੱਡੇ ਵੱਡੇ ਡੈਂਪਰ ਜਿਹੜੇ ਆ ਦਸ ਦਸ ਟਨ ਮਾਲ ਪਾ ਕੇ ਜਾਂਦੇ ਆ, ਹੁਣ ਕਮ ਸੇ ਕਮ ਅੱਸੀ ਅੱਸੀ ਟਨ,
ਦਸ ਏਕੜ ਦੇ ਕਰੀਬ।
ਦਸ ਏਕੜੇ ਦੇ ਕਰੀਬ। ਇਹ ਢਾਇਆਂ ਦੇ ਉੱਤੇ ਰੇਤਾ ਜੋ ਕੋਈ ਸੜਕ ਬਣ ਰਹੀ ਹੈ ਇੱਧਰ, ਉਹਦੇ ਵਾਸਤੇ ਲੈ ਕੇ ਜਾ ਰਹੇ। ਸਾਨੂੰ ਨਹੀਂ ਪਤਾ ਵੀ ਇਹ ਮੁੱਲ ਵੇਚਦੇ ਆ ਕਿ ਕੀ ਕਰਦੇ, ਕਿੱਥੇ ਕੱਢਦੇ, ਕਿੱਥੇ ਨਹੀਂ ਕੱਢਦੇ। ਪੰਦਰਾਂ ਵੀਹ ਪੰਦਰਾਂ ਵੀਹ ਟਿੱਪਰ, ਪੰਦਰਾਂ ਵੀਹ ਟਿੱਪਰ ਡੇਲੀ।
ਤੀਹ ਤੀਹ ਟਿੱਪਰ ਸਵੇਰ ਤੋਂ ਸ਼ਾਮ ਤੱਕ।
ਸਾਡੀ ਤੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇੱਥੋਂ ਦੀ ਇਹਨਾਂ ਨੂੰ ਹਟਾਇਆ ਜਾਵੇ ਤਾਂ ਜੋ ਸਾਡਾ ਪਿੰਡਾਂ ਦਾ ਸੱਤਾਂ ਅੱਠਾਂ ਪਿੰਡਾਂ ਦਾ ਪੁਲ ਵਾ ਵੀ ਅਸੀਂ ਮਾੜਾ ਮੋਟਾ ਆਪਣਾ ਇੱਧਰ ਆਉਣ ਜਾਣ ਬਣਾਈ ਰੱਖੀਏ।
प्रॉपर्टी बेचने और खरीदने के लिए संपर्क करें फेयर डील प्रॉपर्टीज।